ਲੋ ਕਿ ਇੱਕ ਨਾਨਕਸਰ ਦੇ ਲੋਕ ਜਿਹੜੇ ਇਹ ਮੋਹਰੇ ਨੇ, ਇਹ ਕੀ ਕਰਦੇ ਨੇ? ਇਹ ਕਿਹੜੀ ਵੀਡੀਓ ਆ, ਕਿੱਥੋਂ ਦੀ ਵੀਡੀਓ ਆ, ਕਿਹੜੇ ਗੁਰੂ ਘਰ ਦੇ?
ਇਹ ਇਹ ਦੋਨੇ ਤਿੰਨੇ ਵੀਡੀਓ ਤੁਹਾਨੂੰ ਦਿਖਾਉਣੇ ਆ ਜੀ। ਕਿਹੜਾ ਇੱਕ ਚਰਨ ਘਾਟ ਵਾਲਾ ਬਾਬਾ ਜਿਹੜਾ ਉਹਦਾ ਰੌਲਾ ਪਿਆ, ਜਿਹੜਾ ਬਾਬਾ ਬਲਜਿੰਦਰ ਉਹਦਾ, ਤੇ ਨਾਲ ਇੱਕ ਪ- ਪਾਲੋ ਮਾਜਰਾ ਕਿ ਕਿਹੜੇ ਮਾਜਰੇ ਵਾਲਾ ਬਾਬਾ ਉਹਦਾ, ਤੇ ਜਿੱਥੇ ਜੋਨੀ ਬਾਬਾ ਕਹਿੰਦਾ ਕਿ ਕੋਈ ਚੱਕਰ ਨਹੀਂ, ਬੇਸਮੈਂਟ ਵਾਲੀ ਗੱਲ ਕੀਤੀ, ਤੇ ਇੱਕ ਜਿਹੜਾ ਸਾਧ ਨਾਨਕਸਰ ਵਾਲਿਆਂ ਦਾ ਉਹ ਕਹਿੰਦਾ ਜਸਟੀਫਾਈ ਕਰਦਾ, ਕਹਿੰਦਾ ਫਿਰ ਕੀ ਹੋ ਗਿਆ ਜੇ ਇੱਕ ਅੱਧੇ ਨੇ ਐਂ ਕਰਤਾ ਜੀ। ਆਪਾਂ ਲਗਾਤਾਰ ਇਹ ਤੁਹਾਨੂੰ ਵੀਡੀਓ ਦਿਖਾਉਂਦੇ, ਉਹਨੂੰ ਵੀ ਲਿਆਉਣਾ ਜੀ, ਉਹਨੂੰ ਵੀ ਲਿਆਉਣਾ।
ਇਹ ਜੋਨੀ ਬਾਬੇ ਦਾ ਟੈਲੀਫੋਨ ਨੰਬਰ ਹੈ, ਉਹਨੂੰ ਲੈ ਕੇ ਆਓ ਜਰਾ ਜੋਨੀ। ਹਾਂ, ਇਹਨੂੰ ਜਰਾ ਥੋੜੀ
ਸਭ ਤੋਂ ਵੱਡਾ ਸਤਯੁਗ ਮੰਨਿਆ ਜਾਂਦਾ ਨਾ। ਬ੍ਰਹਮਾ ਵਰਗੇ ਆਪਣੀ ਲੜਕੀ ਦੇ ਢਮਾਏਵਾ ਹੋਵੇ, ਇੰਦਰ ਵਰਗੇ ਡੋਲ ਗਏ, ਉਦੋਂ ਉਦੋਂ ਦੱਸੋ ਤੇ ਸਤਸੰਗ ਸਤਯੁਗ ਸੀ, ਉਹਦੇ ਕਲਯੁਗ ਆ। ਇਹ ਕੋਈ ਪਤਾ ਵਾ ਕਿ ਕਿਹੜੇ ਵੇਲੇ ਕਿਹੜੇ ਕਿਹਦਾ ਮਨ ਡੋਲਦਾ? ਅੱਜ ਕੱਲ ਪੈਸੇ ਦਾ ਜ਼ੋਰ, ਜੋ ਮਰਜ਼ੀ ਕਰਾ ਲਓ ਬੀਬੀਆਂ।
ਚਰਨ ਘਾਟ ਨੇ ਉਸ ਭੋਰੇ ਦੇ ਵਿੱਚ ਉੱਥੇ ਇੱਕ ਕਰਮ ਕਰਦਾ ਸੀ
ਭੋਰੇ 'ਚ ਗੁਰੂ ਗ੍ਰੰਥ ਸਾਹਿਬ ਨਹੀਂ ਸੀ ਨਾ, ਗੁਰੂ ਗ੍ਰੰਥ ਸਾਹਿਬ ਤਾਂ ਉੱਪਰ ਹੈ ਭੋਰਿਆਂ 'ਚ।
ਜੀ। ਉੱਪਰ ਗੁਰਦੁਆਰਾ ਮਹਾਰਾਜ ਪ੍ਰਕਾਸ਼ ਨਹੀਂ ਨਾ ਜੀ, ਤੇ ਘਰ ਨੇ।
ਮੰਨ ਲਿਆ ਲੋਕਾਂ ਦੇ ਕੋਠੀਆਂ 'ਚ ਪ੍ਰਕਾਸ਼ ਨਹੀਂ, ਕੈਨੇਡਾ 'ਚ ਉੱਪਰ ਗੁਰੂ ਗ੍ਰੰਥ ਸਾਹਿਬ ਹੁੰਦੇ ਆ, ਥੱਲੇ ਗ੍ਰਸਤ ਨਹੀਂ ਕਰਦੇ।
ਹੂੰ ਹੂੰ ਫਿਰ ਆਪਾਂ ਇਹਨੂੰ ਤੁਸੀਂ ਜਸਟੀਫਾਈ ਕਰਦੇ ਹੋ।
ਚਰਨ ਘਾਟ ਵਾਲੇ ਤੇ ਗੋਲੀ ਮਾਰਦਾ ਇਹ, ਸਵਾਦ ਇਸ ਗੱਲ 'ਚ ਸੀ।
ਹੂੰ ਡੇਢ ਦੋ ਸਾਲ ਪਹਿਲਾਂ ਤੁਹਾਡੀ ਇੱਕ ਵੀਡੀਓ ਆਈ ਸੀ ਜਦੋਂ ਸੱਚੇ ਪਾਤਸ਼ਾਹ ਦੇ ਸਰੂਪ ਦੀ ਬੇਅਦਬੀ ਹੋਈ। ਤੁਸੀਂ ਕਿਹਾ, ਮੈਂ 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 ਉਹੀ ਤੁਹਾਨੂੰ ਗੱਲ ਕੀਤੀ, ਤੁਸੀਂ ਜਜ਼ਬਾਤੀ ਤੁਹਾਡੀ ਵੀਡੀਓ, ਤੁਸੀਂ ਕਿਹਾ ਵੀ ਹੁੰਦਾ ਕੰਮ ਕਰਕੇ ਮੇਰੇ ਕੋਲ ਆ ਜਾਓ, ਮੈਂ ਸੰਭਾਂਗਾ।
ਮੈਂ ਹੈਗਾ ਜਜ਼ਬਾਤੀ ਬੰਦਾ, ਠੀਕ ਹੈ। ਹਾਂ,
ਬੇਅਦਬੀ ਤੇ ਇਹ ਵੀ ਹੈ ਨਾ, ਗੁਰੂ ਪਾਤਸ਼ਾਹ ਦੇ ਜਿੱਥੇ ਸਰੂਪ ਨੇ, ਜਿੱਥੇ ਪੋਥੀਆਂ ਨੇ, ਉੱਥੇ ਇੱਕ ਕਰਮ ਕਰਦਾ ਰਿਹਾ। ਤੁਹਾਡੇ ਮਨ ਚ ਨਾ ਆਇਆ ਵੀ ਇਹਦੇ ਨੂੰ ਮੈਂ ਹੀ ਟੋਕ ਦਿਆਂ?
ਜਦੋਂ ਆਪਾਂ ਕਿਸੇ ਬੰਦੇ ਨੂੰ ਕ੍ਰੈਡਿਟ ਦਿੰਨੇ ਆ, ਉਹ ਬਣ ਜਾਂਦਾ ਸਟਾਰ ਕੌਮ 'ਚ, ਫਿਰ ਉਹ ਪੈਸੇ ਇਕੱਠੇ ਕਰਦਾ। ਗਵਰਨਮੈਂਟ ਇਹਨੂੰ ਗ੍ਰਿਫਤਾਰ ਕਿਉਂ ਨਹੀਂ ਕਰਦੀ? ਮੈਨੂੰ ਕਹਿੰਦਾ ਵੀ ਇੱਕ ਤਾਂ ਆਪਾਂ ਨੂੰ ਫੋਰਚੂਨਰ ਗੱਡੀ ਦੇ ਦੇ ਆਪਦੀ।
ਮੇਰੋਂ ਨਿਕਲ ਗਈ।
ਬਿਲਕੁਲ। ਇੱਕ ਮੈਨੂੰ ਕਹਿੰਦਾ ਪਤਾ ਲੱਗਿਆ ਇਹਦੇ ਕੋਲ ਬਹੁਤ ਸੋਨਾ, ਇੱਕ ਇਹਦੇ ਕੋਲ ਪੈਸਾ ਹੈਗਾ, ਤੇ ਕਹਿੰਦਾ ਆਪਾਂ ਨੂੰ ਦੇ ਦੇ, ਤੇ ਕਹਿੰਦਾ ਕੁੜੀ ਦਾ ਫੋਨ ਤੁਹਾਨੂੰ ਫੜਾ ਦੂੰਗਾ।
ਹੂੰ ਹੂੰ ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ ਕਿ ਮਹਿਰੋਂ ਨੇ ਸਪਸ਼ਟ ਤੌਰ ਤੇ ਗੱਡੀ ਦਾ ਤੇ ਪੈਸੇ ਦਾ ਲਾਲਚ ਕੀਤਾ।
ਅੱਠ ਅੱਠ ਦਸ ਦਸ ਸਾਲ ਦੇ ਬੱਚਿਆਂ ਨੂੰ ਨੰਗੇ ਕਰਕੇ ਉਹਨਾਂ ਦੇ ਟਾਇਲਟ ਵਾਲੀ ਜਗ੍ਹਾ ਨੂੰ ਚੱਟ ਰਿਹਾ ਉਹ ਬੰਦਾ। ਉਹ ਸਟੇਜਾਂ ਤੇ ਲਾਏ ਹੋਏ ਆ ਕੀਰਤਨ ਕਰਨ ਵਾਸਤੇ, ਉਹਨਾਂ ਨੂੰ ਕਿਹੜਾ ਪਤਾ ਨਹੀਂ।
ਬਹੁਤ ਸ਼ਰਮਨਾਕ ਹੈ ਕੰਮ ਹੈ, ਬਹੁਤ ਜ਼ਿਆਦਾ।
ਇਹਨੂੰ ਤੁਸੀਂ ਚਲਾ ਲਿਓ ਜ਼ੂਮ ਕਰਕੇ, ਤੁਸੀਂ ਪੜੋ।
ਕੀ ਲਿਖਿਆ ਹੋਇਆ ਇਹਦੇ 'ਚ? ਕਿਸੇ ਬੀਬੀ ਵੱਲੋਂ ਮੈਸੇਜ ਲੱਖੇ ਬਾਬੇ ਦੇ ਬਾਰੇ ਵਿੱਚ।
ਤਿੰਨ ਚਾਰ ਜਨਾਨੀਆਂ ਦਾ ਤਾਂ ਮੈਨੂੰ ਮਤਲਬ ਕਿ ਬਿਲਕੁਲ ਪਤਾ ਹੈ, ਮੈਂ ਸਬੂਤ ਆ। ਇਹਨੇ ਮੈਨੂੰ ਵੀ ਟੱਚ ਕੀਤਾ ਹੈ। ਇੱਕ ਲੇਡੀਜ਼ ਆਇਆ ਕਰਦੀ ਸੀ ਹਾਂਗਕਾਂਗ ਤੋਂ, ਇਹ ਆਪਣੇ ਪਰਸਨਲੀ ਸਪੈਸ਼ਲ ਕਮਰੇ ਦੇ ਉੱਪਰ ਰੱਖਦਾ ਹੁੰਦਾ ਸੀਗਾ ਉਹਨੂੰ, ਬਾਹਰੋਂ ਲੋਕ ਲਗਾ ਦਿੰਦਾ ਹੁੰਦਾ ਸੀਗਾ, ਅੰਦਰ ਉਹਨੂੰ ਵਾੜ ਕੇ। ਮੈਂ ਖੁਦ ਦੇਖਿਆ, ਇਹ ਸਰੋਵਰ ਦੇ ਵਿੱਚੋਂ ਮੱਛੀਆਂ ਫੜ ਕੇ ਵੀ ਮੱਛੀਆਂ ਖਾਂਦੇ ਹੁੰਦੇ ਸੀਗੇ ਤਲ ਕੇ ਉੱਥੇ।
ਅੱਛਾ,
ਦੇਖੋ ਜੀ, ਬਹੁਤ ਵੱਡੀ ਇਹ ਸਟੇਟਮੈਂਟ ਆ।
ਇਹ ਸਟੇਟਮੈਂਟ ਮੈਂ ਸਾਹਮਣੇ ਬੈਠ ਕੇ ਦੇ ਸਕਦੀ ਹਾਂ ਲੱਖੇ ਦੇ। ਸਾਡੀ ਕੁੜੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਬਾਹਰ ਭੇਜਣੀ ਹੈ, ਇਹਨਾਂ ਨੇ ਮਤਲਬ ਕਿ ਮਾਰ ਮੁਕਾ ਦਿੱਤੀ, ਉਹ ਸਾਨੂੰ ਕਹੀ ਜਾਂਦੇ ਸੀਗੇ ਬਾਹਰ ਭੇਜਤੀ।
ਹਾਂਜੀ, ਲੜਕੀ ਮਿਲੀ ਨਹੀਂ ਜਿਉਂਦੀ ਤਾਂ ਮਰੀ ਡੈੱਡ ਬੋਡੀ ਵੀ ਨਹੀਂ ਮਿਲੀ ਉਹਦੀ।
ਠੀਕ ਹੈ। ਨਹੀਂ ਜੀ, ਕੁਛ ਅਤਾ ਪਤਾ ਹੀ ਨਹੀਂ ਸੀ ਉਹਦਾ।
ਉਹ ਜਿਹੜੀਆਂ ਸੱਚ ਬੋਲਣ ਵਾਲੀਆਂ ਮਸ਼ੀਨਾਂ ਜਿਹੀਆਂ ਨਹੀਂ ਹੁੰਦੀਆਂ ਨੇ, ਕੀ ਕਹਿੰਦੇ ਹੁੰਦੇ ਆ,
ਹਾਂ, ਲਾਈਵ ਡਿਟੈਕਟਿਵ ਟੈਸਟ।
ਤੇ ਲਿਆਓ ਇਹਨਾਂ ਤਿੰਨਾਂ ਦੇ ਉਹ ਲਾਓ ਸੂਈਆਂ ਸਾਈਆਂ ਜਿਹੀਆਂ ਤੇ ਉਹਨਾਂ ਨੂੰ ਪੁੱਛੋ ਵੀ ਜਿਹੜੀ ਹਰੀਕੇ ਪੱਥਰ ਨਾਲ ਪੱਤਨ ਵਾਲੀ ਦਰਿਆ ਵਾ, ਹਰੀਕੇ ਪੱਤਨ ਵਾਲਾ, ਉਹਦੇ ਚ ਕਿੰਨੀਆਂ ਡੈੱਡ ਬੋਡੀਆਂ ਰੁੜੀਆਂ ਹੋਣ।
ਹਾਂ ਹਾਂ ਮਤਲਬ ਇਹ ਪ੍ਰਚਾਰ ਨਹੀਂ ਹੋ ਰਿਹਾ, ਪ੍ਰਚਾਰ ਕਰਨ ਵਾਲੇ ਤਾਂ ਕਰਤੂਤਾਂ ਕਰੀ ਹੁਣ।
ਸੋ ਤੁਸੀਂ ਦੇਖ ਲਓ ਕਿ ਸਾਡਾ ਧਰਮ ਕਿੱਧਰ ਨੂੰ ਜਾ ਰਿਹਾ। ਧਰਮ ਪ੍ਰਤੀ ਸ਼ਰਧਾ ਹਰ ਧਰਮ ਦੇ ਵਿੱਚ ਹੋਣੀ ਚਾਹੀਦੀ ਹੈ, ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ ਤੇ ਕਰਦੇ ਵੀ ਰਹਾਂਗੇ। ਪਰ ਅਫਸੋਸ ਇਹ ਆ ਕਿ ਜਿਹੜੇ ਧਰਮ ਦੇ ਮੋਹਤਬਾਰ ਨੇ, ਆਪਣੇ ਆਪ ਨੂੰ ਸੋ ਕਾਲਡ ਲੀਡਰ ਸਮਝਦੇ ਨੇ, ਉਹਨਾਂ ਦੀ ਊਣਤਾਈਆਂ, ਉਹਨਾਂ ਦੀ ਖਾਮੀਆਂ, ਸਰੋਵਰ ਦੀਆਂ ਮੱਛੀਆਂ ਕੱਢ ਕੇ ਖਾਣਾ, ਛੋਟੇ ਛੋਟੇ ਟੀਨੇਜਰ ਬੱਚਿਆਂ ਨੂੰ ਬੈਡ ਟੱਚ ਕਰਨਾ, ਕਿੰਨੀ ਸ਼ਰਮ ਵਾਲੀ ਗੱਲ ਹੈ। ਚਾਹੇ ਉਹ ਢੱਡਰੀਆਂ ਵਾਲਾ ਹੋਵੇ ਔਰ ਇੱਕ ਲੜਕੀ ਦਾ ਨਹੀਂ ਉਹ ਤੇ ਸੁਸਾਈਡ ਨਹੀਂ ਕੀਤਾ ਜਾਂ ਉਹਨੇ ਮਰਡਰ ਕੀਤਾ, ਡਜ਼ਨਟ ਮੈਟਰ ਕਿ ਐਫ ਆਈ ਆਰ ਦਰਜ ਕਿਉਂ ਨਹੀਂ ਹੋਈ। ਤਾਂ ਦੇਖਦੇ ਜਾਓ ਕਿ ਇਹ ਕੇਸ ਕਿੱਧਰ ਨੂੰ ਜਾਂਦਾ ਆ। ਇਹ ਬਹੁਤ ਜਲਦੀ, ਇਹ ਹੁਣ ਦਸੰਬਰ ਮਹੀਨੇ ਦੀ ਫੇਰ ਡੇਟ ਪਈ ਆ ਔਰ ਹੈਂਡਕਫ ਲੱਗਣਗੇ ਢੱਡਰੀਆਂ ਵਾਲਿਆਂ ਨੂੰ। ਲਿਖ ਕੇ ਲੈ ਲਓ ਕੋਰੇ ਕਾਗਜ਼ ਤੇ, ਇਹ ਹੁਣ ਬਚੂਗਾ ਨਹੀਂ, ਜੇਲ੍ਹ ਵੀ ਜਾਣਾ ਚਾਹੀਦਾ ਹੈ। ਬੜਾ ਪੈਸਾ ਇਹਨੇ ਕਮਾਇਆ, ਪੈਸੇ ਬਾਹਰਲੇ ਲੋਕਾਂ ਨੇ ਦਿੱਤਾ, ਪੈਸਾ ਵੀ ਲੋਕਾਂ ਨੇ ਬਾਹਰ ਲੋਕਾਂ ਨੇ ਦਿੱਤਾ। ਕਿਹੋ ਜਿਹੇ ਸ਼ੂ ਪਾਉਂਦਾ, ਮੈਚ ਕਰਦੇ, ਕਿੰਨਾ ਪੈਸਾ ਜਿਹੜਾ ਹੈ ਲੋਕਾਂ ਤੋਂ ਬਣਾ ਚੁੱਕਾ। ਦਸ਼ਮੇਸ਼ ਦਰਬਾਰ, ਪਰਮੇਸ਼ਵਰ ਦਰਬਾਰ ਜਿਹੜਾ ਬਣਾਇਆ ਹੋਇਆ, ਆਖੇ ਜੀ ਇਹ ਤਾਂ ਮੇਰਾ ਨਹੀਂ ਆ, ਇਹ ਤਾਂ ਮੈਂ ਕੌਮ ਦੇ ਨਾਲ ਲੱਗ ਚੁੱਕਾ। ਕਿਹੜੀ ਕੌਮ ਦੇ ਨਾਲ ਲੱਗ ਚੁੱਕਾ? ਕਿਹੜੀ ਕੌਮ ਦੀ ਤੂੰ ਗੱਲ ਕਰਦਾ ਆ? ਕਿਉਂ ਤੂੰ ਲੋਕਾਂ ਨੂੰ ਪਾਗਲ ਬਣਾਉਂਦਾ ਆ? ਕਿਉਂ ਤੂੰ ਚਾਰ ਪੰਜ ਗੱਲਾਂ ਸਿੱਖੀਆਂ ਹੋਈਆਂ ਉਹ ਰਿਪੀਟ ਕਰਦਾ ਆ? ਕਿੰਨੀ ਸ਼ਰਮ ਵਾਲੀ ਗੱਲ ਹੈ ਆਪਣੇ ਬੇਟਾ ਢੱਡਰੀਆਂ ਵਾਲੇ ਬੱਚੇ, ਸ਼ਰਮ ਕਰ, ਕੋਈ ਹਿਆ ਕਰ। ਤੂੰ ਧਰਮ ਦਾ ਦੇਖਿਆ ਜਾਵੇ ਕਿ ਬੇਅਦਬੀ ਕਰਦਾ ਆ। ਸਭ ਤੋਂ ਵੱਡੀ ਬੇਅਦਬੀ ਕਰਨ ਵਾਲਾ ਗੁਰੂ ਗ੍ਰੰਥ ਸਾਹਿਬ ਜੀ ਦੀ ਇਹ ਵਿਅਕਤੀ ਆ। ਜਿਹੜੇ ਇਹਨੂੰ ਮੱਥਾ ਟੇਕਦੇ ਆ, ਇਹਨੂੰ ਘਰ ਸੱਦਦੇ ਆ, ਉਹਨਾਂ ਨੂੰ ਸਾਡੀ ਬੇਨਤੀ ਆ ਕਿ ਇਹੋ ਜਿਹੇ ਵਿਅਕਤੀਆਂ ਨੂੰ ਦੇਸ਼ ਨਿਕਾਲਾ ਦੇ ਦੇਣਾ ਚਾਹੀਦਾ ਆ, ਇਹਨੂੰ ਕਾਲੇ ਪਾਣੀ ਭੇਜ ਦੇਣਾ ਚਾਹੀਦਾ ਆ। ਇੰਨਾ ਨਿਕੰਮਾ, ਇੰਨਾ ਨਲਾਇਕ ਹੈ, ਔਰ ਜਿਸ ਕਰਕੇ ਇਹਦੇ ਕਿਤੇ ਵੀ ਦਰਬਾਰ ਨਹੀਂ ਲੱਗਦੇ, ਕੀਰਤਨ ਦਰਬਾਰ ਜਿਹੜੇ ਆ, ਇਸ ਲੋਕਾਂ ਨੂੰ ਹਸਾਉਂਦਾ ਆ, ਹਿਪਨੋਟਾਈਜ਼ ਕਰਦਾ ਆ। ਗੁਰੂ ਦੀ ਗੱਲ ਨਹੀਂ ਕਰਦਾ, ਗੁਰੂ ਦੀ ਬਾਣੀ ਦੀ ਗੱਲ ਨਹੀਂ ਕਰਦਾ, ਕਿਉਂਕਿ ਇਹਨੂੰ ਕੋਈ ਜਾਣਕਾਰੀ ਨਹੀਂ ਹੈ। ਇਹੋ ਜਿਹੀਆਂ ਧਾਰਨਾ ਪੜ੍ਹਦਾ, ਕੱਚੀਆਂ ਧਾਰਨਾ ਜਿਹੜੇ ਕਿ ਆਮ ਲੋਕਾਂ ਨੂੰ ਸਮਝ ਵਿੱਚ ਆ ਸਕੇ। ਜੇ ਘਰ ਵਿੱਚ ਕਿਸੇ ਬੱਚਾ ਨਹੀਂ ਹੋਇਆ ਤੇ ਇਹ ਲੋਕਾਂ ਦੀ ਪ੍ਰੋਬਲਮ ਇਹ ਆ ਕਿ ਫਟਾਫਟ ਅਸੀਂ ਜਾ ਕੇ ਕੋਈ ਐਸਾ ਸੰਤ ਹੋਵੇ, ਹਾਂਜੀ ਜੀ ਤੁਹਾਨੂੰ ਹੁਣ ਬੱਚਾ ਹੋ ਜਾਵੇਗਾ। ਸੋ ਮੈਂ ਹੈਰਾਨ ਹਾਂ ਇਹਨਾਂ ਲੋਕਾਂ ਤੋਂ, ਇਹ ਬੇਈਮਾਨ ਲੋਕ ਨੇ। Very sad part.